ਗੁਰਜੀਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਮਾਨਸਿੰਘ ਅਕਾਲੀ ਵੈਸੇ ਮੈਂ ਛੇਤੀ ਕਰਕੇ ਕਹਿੰਦਾ ਨਹੀਂ ਹੁੰਦਾ ਕਿਸੇ ਨੂੰ ਵੀਡੀਓ ਸ਼ੇਅਰ ਕਰੋ ਲੇਕਿਨ ਇਹ ਵੀਡੀਓ ਮੈਂ ਇਸ ਕਰਕੇ ਕਹਿ ਰਿਹਾ ਸ਼ੇਅਰ ਕਰੋ ਕਿਉਂਕਿ ਜਿਹੜੀ ਹਾਲੀਵੁੱਡ ਜਾਂ ਬਾਲੀਵੁੱਡ ਦੇ ਸਿੰਗਰ ਹਨ ਜਿਹੜੇ ਇਹਨਾਂ ਦੇ ਤੱਕ ਤਾਂ ਹੀ ਪਹੁੰਚਣੀ ਹੈ ਜੇ ਤੁਸੀਂ ਸ਼ੇਅਰ ਕਰੋਗੇ ਸਾਡਾ ਖਾ ਕੇ ਹਰਾਮ ਕਰਨ ਵਾਲਿਆਂ ਤੱਕ ਇਹ ਪਹੁੰਚਣਾ ਚਾਹੀਦਾ ਸਾਡੇ ਪੰਜਾਬ ਵਿੱਚ ਪੈਦਾ ਹੋ ਕੇ ਨਾਮ ਅਗਰ ਸਿੰਘ ਲਾ ਕੇ ਵੀ ਇਸ ਸਿੰਘ ਨਾਮ ਤੇ ਦਾਗ ਲਾਉਣ ਵਾਲੇ ਬੇਗਹਿਰਤ ਚਵਲਾਂ ਤੱਕ ਸਾਡੀ ਇਹ ਵੀਡੀਓ ਪਹੁੰਚਾਉਣਾ ਤੁਹਾਡਾ ਕੰਮ ਆ ਤੇ ਮੇਰਾ ਸਿੱਧੇ ਦਾ ਸਿੱਧਾ ਨਿਸ਼ਾਨਾ ਜਿਹੜਾ ਹਨੀ ਸਿੰਘ ਆ ਇਹ ਹਨੀ ਸਿੰਘ ਦੇ ਨਾਲ ਇੱਕ ਚਵਲ ਜਿਹਾ ਬੰਦਾ ਉਹ ਆ ਜਿਹੜਾ ਫੇਸਬੁੱਕ ਉਹਦੇ ਤੇ ਮੈਂ ਫੇਸਬੁੱਕ ਤੇ ਵੇਖਦਾ ਪਿਆ ਉਹ ਸ਼ੋਅ ਦੇ ਦੌਰਾਨ ਉਹ ਕਹਿ ਰਿਹਾ ਵੀ ਹਨੀ ਸਿੰਘ ਹਨੀ ਸਿੰਘ ਜੜਾ ਵਾ ਹਨੀ ਸਿੰਘ ਆ ਉਹਦਾ ਹੈ ਘਰ ਇੱਥੋਂ ਦੂਰ ਨਹੀਂ ਆ ਤੇ ਉਹ ਹਨੀ ਸਿੰਘ ਕਹਿ ਰਿਹਾ ਕਹਿੰਦਾ ਵੀ ਇਹ ਮਤਲਬ ਸਕਲਟ ਪੌਣੀ ਤੋਂ ਮੇਰੇ ਵਾਸਤੇ ਬਣੀ ਆ ਹਰੀ ਹਰੀ ਨੂੰ ਮੈਂ ਗੱਲ ਕਹਿਣਾ ਚਾਹ ਰਾ ਹਣੀ ਸਿੰਘ ਗੱਲ ਸੁਣ ਓਏ ਚੌਰਿਆ ਤੇਰੀ ਉਮਰ ਦੀਆਂ ਤੇਰੇ ਉਮਰ ਦੇ ਲੱਗੇ ਬੂਟੇ ਜਿਹੜੇ ਉਹ ਸੁੱਕ ਗਿਆ ਤੇਰੀ ਉਮਰ ਦੀਆਂ ਜਿਹੜੀਆਂ ਕੁੜੀਆਂ ਬੁੜੀਆਂ ਨਾ ਮੇਰੇ ਹਿਸਾਬ ਨਾਲ ਉਹ ਰਿਟਾਇਰ ਹੋ ਗਈਆਂ ਤੇ ਤੂੰ ਚਵਲਾ ਆ ਨਿੱਗਿਆ ਨਿੱਗਿਆ ਬੱਚਿਆਂ ਨੂੰ ਇਹ ਗੱਲ ਕਹਿਂਦੇ ਆਂ ਵੀ ਤੂੰ ਮੇਰੇ ਵਾਸਤੇ ਆ ਮੇਰਾ ਘਰ ਦੂਰ ਨਹੀਂ ਆ ਰਾਤ ਮੇਰੇ ਰੂਮ ਚ ਰਹੋਗੇ ਤੂੰ ਨਾ ਇੱਕ ਗੱਲ ਸੋਚ ਤੇਰੇ ਘਰ ਵੀ ਕੁੜੀਆਂ ਹੋਣੀਆਂ ਠੀਕ ਆ ਤੇ ਜੇ ਨਾਮ ਹੀ ਹੋਈਆਂ ਤੇ ਇੱਕ ਚੇਤਾ ਰੱਖੀ ਗੱਲ ਤੂੰ ਇੱਥੇ ਸ਼ੋਅ ਦੇ ਵਿੱਚ ਪੁੜਕਦਾ ਫਿਰਦਾ ਤੂੰ ਕਹਿੰਦੇ ਆਂ ਵੀ ਆ ਜਾ ਰੂਮ ਮੇਰਾ ਲਾਗੇ ਆ ਬਹੁਤਾ ਦੂਰ ਨਹੀਂ ਹੈਗਾ ਤੂੰ ਆਪਣੀ ਘਰ ਵਾਲੀ ਬਲਚਾਤੀ ਮਾਰ ਕੇ ਵੇਖ ਤੇ ਇਹ ਨਾ ਹੋਵੇ ਵੀ ਤੂੰ ਇੱਥੇ ਸ਼ੋਅ ਦੇ ਦੌਰਾਨ ਨੱਚਦਾ ਟੱਪਦਾ ਫਿਰਦਾ ਤੇ ਉਧਰ ਉਹ ਕਦੇ ਹੋਰ ਟੱਪਦੀ ਹੋਵੇ ਠੀਕ ਆ ਤੇ ਯਾਂ ਭੈਣਾਂ ਨੂੰ ਮਾੜਾ ਕਹਿਣ ਤੋਂ ਪਹਿਲਾਂ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਵੀ ਜੇ ਅਸੀਂ ਇਹਨਾਂ ਦੇ ਆਪਣੇ ਬੱਚਿਆਂ ਨੂੰ ਗਲਤ ਕਹਿ ਰਹੇ ਆ ਨਾ ਤੇ ਸਾਡੇ ਵੀ ਘਰ ਹੈਗੀਆਂ ਜੇ ਔਰ ਤੋ ਜਿਹੜੀ ਹੈ ਨਾ ਉਹ ਬੜੀ ਪੂਜਣਯੋਗ ਹੁੰਦੀ ਆ ਠੀਕ ਆ ਤੇ ਜਿਹੜੀਆਂ ਬੱਚੀਆਂ ਹੁੰਦੀਆਂ ਉਹ ਸਾਂਝੀਆਂ ਹੁੰਦੀਆਂ ਮੇਰੇ ਹਿਸਾਬ ਨਾਲ 50 ਸਾਲ ਦੀ ਉਮਰ ਤੋਂ ਘੱਟ ਨਹੀਂ ਤੋ ਹੈਗਾ ਚੌਰਾ ਵਾ ਤੂੰ ਚੌਰਾ ਤੇ ਚੌਰੇਆਂ ਵਾਲੇ ਕੰਮ ਨਾ ਕਰ ਤੂੰ ਤੈਨੂੰ ਦੱਸਾਂ ਮੈਂ ਬੰਦਾ ਬਣ ਜਾ ਤੇ ਜੇ ਤੂੰ ਨਹੀਂ ਬੰਦਾ ਬਣਨਾ ਤੇ ਫਿਰ ਪੰਜਾਬ ਆ ਜਾ ਤੇਨੇ ਮੈਂ ਤੈਨੂੰ ਇੱਕ ਗੱਲ ਦੱਸ ਦਿੰਨੇ ਆ ਤੂੰ ਕਹਿ ਨਾ ਚਾਰ ਬੋਤਲ ਮੈਂ ਰੋਜ ਦੀ ਪੀਣ ਵਾਲਾ ਗਾਣਾ ਲਿਖਿਆ ਤਾਂ ਜੋ ਪੰਜਾਬ ਦੀ ਜਵਾਨੀ ਦੇ ਨਸਾਂ ਦੇ ਵਿੱਚ ਵੜ ਜੇ ਉਹ ਗੱਲ ਸੁਣ ਤੇਰੇ ਵਰਗੇ ਕਈ ਆਏ ਤੇ ਕਈ ਆਉਣੇ ਆ ਨਸ਼ਾ ਵਾਰਨ ਵਾਲੇ ਇੱਥੇ ਆਏ ਮੁੱਕ ਗਏ ਪਰ ਜਿਨ੍ਹਾਂ ਨੂੰ ਮਕਾਉਣ ਦੀ ਕੋਸ਼ਿਸ਼ ਕੀਤੀ ਉਹ ਅਮਰ ਆ ਉਹ اٹਾਲਿਆ ਉਹ ਉਦੋਂ ਵੀ ਜੀਂਦੇ ਹੋ ਅੱਜ ਵੀ ਜਿਉਂਦੇ ਆ ਇੱਕ ਗੱਲ ਸੁਣ ਲਾ ਅਸੀਂ ਕਹਿੰਦੇ ਨਹੀਂ ਆ ਮਜਬੂਰ ਨਾ ਕਰਕੇ ਠੋਕਣਾ ਨਾ ਪਾ ਜੇ ਪੱਤੇ ਆ ਗੋ ਠੀਕ ਆ ਆਪਣੀ ਜਗਾ ਜੜੀ ਜਮਾਨ ਨਾ ਲਗਾਮ ਦੇ ਨੂੰ ਨਹੀਂ ਤੇ ਐਦਾਂ ਦਾ ਠੋਕਾਂਗੇ ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨਾ ਉਹ ਵੀ ਬਾਹਰ ਹੋਣ ਤੋਂ ਪਹਿਲਾਂ ਕਹਿਣ ਗਿਆ ਅਸੀਂ ਨਹੀਂ ਜਾਣਾ ਕਿਉਂਕਿ ਪੰਥ ਫੁੱਡਾ ਦਲ ਬੈਠਾ ਹਥੇ ਠੀਕ ਆ ਤੇ ਪੰਥ ਬੁੱਢਾ ਦਲ ਜਦੋਂ ਆਉਂਦਾ ਨਾ ਚੜ ਕੇ ਫਿਰ ਲੈ ਜਾਂਦਾ ਤੇਰੇ ਵਰਗੀ ਲੰਡੀ ਪੁੱਚੀ ਨੂੰ ਫੜ ਕੇ ਠੀਕ ਆ ਮੁੜ ਕੇ ਇਹ ਰਾਂ ਆਵੇ ਤੇਰੀ ਥੌਣ ਤੇ ਗੋਡਾ ਰੱਖਣਾ ਪਵੇ ਮੈਂ ਸਰਕਾਰ ਨੂੰ ਇਹ ਗੱਲ ਕਹਿਣਾ ਇਹੋ ਜੇ ਚਵਲ ਬੰਦੇ ਦੀ ਥੌਣ ਤੇ ਗੋਡਾ ਰੱਖੋ ਨਹੀਂ ਤੇ ਅਸੀਂ ਰੱਖ ਦੇਣਾ ਜੇ ਫੇਰ ਨਾ ਚੀਕਾ ਮਾਰਿਓ ਦੂਜੀ ਗੱਲ ਜਿਨ੍ਹਾਂ ਨੇ ਇਹਦਾ ਸ਼ੋਹ ਲਵਾਇਆ ਉਹਨਾਂ ਦੇ ਘਰ ਧੀਆਂ ਨਹੀਂ ਆ ਉਹਨਾਂ ਦੀ ਉੱਥੇ ਕੁੜੀਆਂ ਨਹੀਂ ਆਈਆਂ ਉਹਨਾਂ ਦੀਆਂ ਜਨਾਨੀਆਂ ਨਹੀਂ ਆਈਆਂ ਕਿ ਡੇ ਬੇਗਹਿਰਤ ਬੰਦੇ ਯਾਰ ਜਿਹੜੇ ਏਦਾਂ ਦੇ ਬੰਦੇ ਆ ਜਿਹੜੇ ਨਾਲ ਉਥੇ ਸ਼ੌਲਵਾਉਂਦੇ ਇਹੋ ਜੇ ਕੁੱਤੇ ਬੰਦਿਆਂ ਦੇ ਉਹ ਇੱਕ ਚਵਲ ਜਾਂ ਹੋਰ ਨਾਲ ਉਹਦਾ ਤੇ ਮੈਨੂੰ ਪਤਾ ਨਹੀਂ ਸਾਹ ਦਾ ਨਾਂ ਕੀ ਆ ਪਰ ਇਹ ਦੋਵੇਂ ਇਹੋ ਜੇ ਕੰਜਰ ਆ ਨਾ ਮੈਂ ਕਹਿੰਦਾ ਵੀ ਇਹਨਾਂ ਨੇ ਬੇੜਾ ਭਾਗ ਛੁੱਟ ਦਿੱਤਾ ਤੇ ਮੈਂ ਗੱਲ ਕਹਿੰਦਾ ਵੀ ਸੁਦਰ ਜੋ ਚੰਗੀ ਗੱਲ ਆ ਸਾਨੂੰ ਉਹ ਰਾਹ ਨਾ ਪੈਣਾ ਪਵੇ ਵੀ ਜਿਹੜੇ ਰਾਹ ਤੁਹਾਡੇ ਵਾਸਤੇ ਔਖੇ ਹੋ ਜਾਣਾ ਸਾਨੂੰ ਤਾਂ ਘਰੋਂ ਘਰ ਹੋਣਾ ਪੈਣਾ ਪਰ ਇੱਕ ਗੱਲ ਸੁਣ ਲਓ ਤੁਸੀਂ ਸਟੇਜ ਤੇ ਖੜਨ ਲੱਗਿਆ ਤੁਹਾਡੇ ਕੰਨਾਂ 'ਚ ਨਾ 사ਉਂਡ ਦੀ ਆਵਾਜ਼ ਨਹੀਂ ਤੁਹਾਡੇ ਕੰਨਾਂ 'ਚ ਮਾਰਮਾਰ ਨਹੀਂ ਗੂੰਜਿਆ ਕਰਨਾ ਤੇ ਮਜਬੂਰ ਨਾ ਕਰੋ ਸਾਨੂੰ ਠੀਕ ਆ ਜੇ ਅਸੀਂ ਚੁੱਪ ਕੀਤੇ ਬੈਠੇ ਆ ਜੇ ਅਸੀਂ ਪਿਆਰ ਨਾ ਸਮਝਾਉਨੇ ਆ ਨਾ ਤੇ ਸਮਝੋ ਆਪਣੀ ਜ਼ੁਬਾਨ ਨੂੰ ਲਗਾਮ ਦਿਓ ਇਹਦੇ ਵਿੱਚ ਹੀ ਭਲਾ ਹੈ ਠੀਕ ਆ ਤੇ ਜਿਹੜੇ ਉਹ ਸੱਦਦੇ ਬੇਗੈਰ ਤੋਂ ਉਹਨਾਂ ਨੂੰ ਵੀ ਇਹ ਗੱਲ ਮੈਂ ਕਹਿਣਾ ਵੇ ਚਬਲੋ ਜੇ ਕਦੇ ਢਾਡੀ ਰਾਗੀ ਦੇ ਕਦੇ ਪੈਸੇ ਦੇਣੇ ਹੁਣ ਤਾਂ ਤੁਹਾਨੂੰ ਮੌਤ ਪੈ ਜਾਂਦੀ ਆ ਢਾਡੀ ਨੂੰ ਸਦਣਾ ਹੋਵੇ ਰਾਗੀ ਨੂੰ ਸਦਣਾ ਹੋਵੇ ਤੇ ਤੁਸੀਂ ਬੜੇ ਉਹਨਾਂ ਦੇ ਵਿਚਾਰਿਆਂ ਦੇ ਤੱਲੇ ਘਰੋਨੇ ਆ ਬੇਗੈਰ ਤੇ ਉਹਦੇ ਚਬਲਾ ਬੰਦਿਆਂ ਨੂੰ ਸਦ ਕੇ ਆਪਣੀਆਂ ਕੁੜੀਆਂ ਬੁੜੀਆਂ ਦੀ ਬੇਇੱਜ਼ਤੀ ਕਰੋਨੇ ਡੁੱਬ ਕੇ ਮਰ ਜਾਓ ਬੇਸ਼ਰਮੋ ਤੁਹਾਡੇ ਅੰਦਰ ਥੋੜੀ ਬੋਤੀ ਵੀ ਸ਼ਰਮ ਹੈਗੀ ਨਾ ਭੋਰਾਕ ਵੀ ਸ਼ਰਮ ਹੈਗੀ ਆ ਇਹੋ ਜਿਹੇ ਬੰਦੇ ਦਾ ਬਾਈਕਾਟ ਕਰੋ ਤੇ ਪੰਜਾਬ ਵਾਲਿਆਂ ਨੂੰ ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ ਜਿੱਥੇ ਮਿਲਦਾ ਨਾ ਇਹਨੂੰ ਮਾਰ ਮਾਰ ਕੇ ਮੁਕੀਆਂ ਸਾਲੇ ਦਾ ਜਕਾਮ ਠਾ ਦਿਓ ਇਹਦਾ ਜਿਹੜੇ ਦੇਸ਼ 'ਚ ਵੀ ਇਹ ਲੱਗਾ ਮੈਂ ਉੱਥੇ ਕਹਿ ਹੋ ਸਕਦਾ ਪਾਸਾ ਸਿੰਘ ਹੋਣਗੇ ਇਦਾਂ ਦੀ ਚੜ੍ਹਦੀ ਕਲਾ ਵਾਲੇ ਜਿਹੜੇ ਤਿਆਰ ਵਰਤਿਆਰ ਹੋਣਗੇ ਇਹ ਮੈਂ ਦੱਸ ਦਿੰਦਾ ਅਨੀਤ ਸਿੰਘ ਤਨੂ ਅਹੀਂ ਉਹਨਾਂ ਦੇ ਵਾਰਸਾਂ ਜਿਹੜੇ ਜੈਡ ਸਕੌਲਟੀਆਂ ਦੇ ਵਿੱਚ ਠੋਕ ਜਾਂਦੇ ਆ ਤੇ ਸਾਨੂੰ ਠੋਕਣ ਦੇ ਮਜਬੂਰ ਨਾ ਕਰੋ ਅਸੀਂ ਆਰਾਮ ਦੇ ਨਾਲ ਪੰਥ ਦੀ ਗੱਲ ਕਰਦੇ ਆ ਬਚਨ ਕਰਦੇ ਆ ਬਚਨ ਸੁਣਦੇ ਆ ਵਿਚਾਰਾ ਕਰਦੇ ਆ ਵਿਚਾਰਾ ਸੁਣਦੇ ਆ ਠੀਕ ਆ ਅਜੇ ਸਾਡੇ ਹੱਥ 'ਚ ਕਲਮ ਆ ਇਹ ਹੱਥ 'ਚ ਕਲਮ ਰਹਿਣ ਦਿਓ ਜੇ ਇਹਨਾਂ ਹੱਥਾਂ ਵਿੱਚ ਹੋਰ ਕੁਝ ਆ ਗਿਆ ਨਾ ਤੇ ਤੁਸੀਂ ਸਟੇਜਾਂ ਤੇ ਮੈਗ ਫੜਨ ਜੋਗੇ ਨਹੀਂ ਰਹਿਣਾ ਇਹ ਤੁਹਾਨੂੰ ਅੱਜ ਠੋਕ ਵਜਾ ਕੇ ਕਹਿ ਰਹੇ ਆ ਠੀਕ ਆ ਆਉਣ ਦੀ ਰਿਕੋਰਡ ਕਹਿ ਰਿਆਂ ਬੰਦੇ ਬਣਜੋ ਮਜਬੂਰ ਨਾ ਕਰੋ ਕਿਉਂਕਿ ਸਾਡੀਆਂ ਧੀਆਂ ਪਣਾ ਸਾਡੇ ਬੱਚੇ ਆਉਣ ਵਾਲੀ نسل ਨੂੰ ਖਰਾਬ ਕਰਨ ਵਾਲਿਓ ਬਿਗੈਰ ਤੋਂ ਅਸੀਂ ਤੇ ਅਬਦਾਲੀ ਨਾਦਰ ਭਜਾਇਆ ਤੇਰੀ ਕੋ ਕਾਦਾ ਦੱਲਿਆ ਜਾ ਤੈਨੂੰ ਖੁੱਲਾ ਚੈਲੰਜ ਹੈ ਸਾਡੇ ਰੋਂ ਜਾ ਇਕੱਲੇ ਨਾ ਇਕੱਲਾ ਆ ਜਾ ਵੇਖ ਲਾਂਗੇ ਤੈਨੂੰ ਕੱਢਾ ਕੇ ਤੂੰ ਭੱਦਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਦੇ ਤੱਕ ਪਹੁੰਚਾ ਦਿਓ